ਕਿਸਾਨ ਭਰਾਵੋ, ਅੱਜ ਦੀ ਜਾਣਕਾਰੀ ਬਹੁਤ ਜ਼ਿਆਦਾ ਅਹਿਮ ਹੈਗੀ ਆ ਝੋਨੇ ਦੇ ਵਿੱਚ ਆਏ ਹੋਏ virus ਬਾਰੇ। ਤੁਸੀਂ ਥੋੜ੍ਹੇ ਜਿਹੇ ਆਪਣੇ ਸਰੀਰਾਂ ਤੋਂ ਆਲਸ ਦੇ ਕੰਬਲ ਲਾਹੋ, ਖੇਤਾਂ ਨੂੰ ਨੰਗੇ ਪੈਰੀ ਜਾ ਕੇ ਦੇਖੋ ਕਿ ਉਹਦੇ ਇਕੱਲੇ ਮੱਥਿਆਂ ਤੋਂ ਦੇਖ ਕੇ ਫਸਲ ਨੂੰ ਨਾ ਮੁੜੋ। ਜੇ ਤੁਹਾਡਾ 5 ਏਕੜ ਦਾ ਪਲਾਟ ਆ, ਟੇਢਾ ਸਿੱਧਾ ਹੋ ਕੇ ਉਹਦੇ ਵਿੱਚ ਗੇੜਾ ਮਾਰੋ, ਦੇਖੋ ਚਿੱਟਾ ਤੇਲਾ ਤਾਂ ਨਹੀਂ ਹੈਗਾ, ਚਿੱਟੀ ਪਿੱਠ ਵਾਲਾ ਟਿੱਡਾ ਤਾਂ ਨਹੀਂ ਹੈਗਾ, ਉਸੇ ਨੇ ਇਸ virus ਨੂੰ ਫੈਲਾਉਣਾ ਹੈਗਾ। ਅੱਜ ਛੋਟੀ ਜਿਹੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਆ। ਆਪਾਂ ਤਿੰਨ ਕੰਮ ਕਰਨੇ ਆ, ਇਹ ਬਹੁਤ ਜ਼ਰੂਰੀ ਹੈ, ਇਹ ਸਮੇਂ ਦੀ ਲੋੜ ਆ। ਜੇ ਲੇਟ ਹੋ ਗਏ ਤੇ ਫਿਰ jhona 5 ਕੁਆਂਟਲ ਵੀ ਨਹੀਂ ਆਉਣਾ। ਸਾਰੇ ਪੰਜਾਬ ਦੇ ਵਿੱਚ ਵੀ ਇਹ ਹਾਲਾਤ ਹੋ ਸਕਦੇ ਆ ਬਹੁਤ ਵੱਡੇ ਪੱਧਰ ਤੇ। ਫਰੀਦਕੋਟ ਦਾ, ਨਾਭੇ ਦਾ ਏਰੀਆ, ਰਾਜਪੁਰੇ ਦਾ, ਮੋਹਾਲੀ ਦਾ, ਕਰੰਡੀ ਦਾ ਏਰੀਆ, ਭੇਵੇ ਦਾ, ਕੁਰੂਕਸ਼ੇਤਰ ਦਾ, ਸਿਰਸਾ ਫਤਿਹਾਬਾਦ ਦਾ, ਕਾਫੀ ਜ਼ਿਆਦਾ ਵੱਡਾ ਏਰੀਆ ਹਾਈਬ੍ਰਿਡ ਬਾਸਮਤੀ ਤੇ ਪਰਮਲ ਝੋਨਿਆਂ ਦਾ ਇਸ ਬਿਮਾਰੀ ਨਾਲ ਸੰਕਰਿਤ ਹੋਣ ਦੇ ਅਸਾਰ ਬਣ ਰਹੇ ਹੈਗੇ ਆ। ਇਹ ਜਿਹੜਾ virus ਹੈਗਾ, ਇਹਦੀ ਆਇਡੈਂਟੀਫਿਕੇਸ਼ਨ ਪਹਿਲਾਂ ਬਹੁਤ ਪਹਿਲਾਂ ਹੋਈ ਸੀ, ਅੱਜ ਤੋਂ 22-24 ਸਾਲ ਪਹਿਲਾਂ, ਪਰ ਆਪਣੇ ਦੇਸ਼ ਦੇ ਵਿੱਚ 2022 'ਚ ਹੀ ਦਿਖਾਈ ਦਿੱਤਾ ਸੀ। ਇਸ ਵਾਰ ਵੀ ਦਿਖਾਈ ਦੇ ਗਿਆ। ਆਇਡੈਂਟੀਫਿਕੇਸ਼ਨ ਹਜੇ ਹੋਣੀ ਆ। ਅੱਜ ਟੀਮਾਂ pusa ਦੀਆਂ, PAU ਦੀਆਂ, HAU ਦੀਆਂ ਸਾਰੀਆਂ ਟੀਮਾਂ ਕਰ ਰਹੀਆਂ ਹੈਗੀਆਂ। ਇਸ ਵੀਡੀਓ ਨੂੰ ਪਹਿਲਾਂ ਸੁਣਿਓ, ਫਿਰ ਸਮਝਿਓ, ਫਿਰ ਤੁਹਾਡਾ ਸ਼ੇਅਰ ਕਰਨ ਦਾ ਵਿਚਾਰ ਹੋਣਾ ਚਾਹੀਦਾ ਕਿ ਆਪਾਂ ਕਿਸ ਤਰ੍ਹਾਂ ਦੀਆਂ ਵੀਡੀਓ ਦੇਖ ਕੇ ਟਾਈਮ ਪਾਸ ਕਰ ਰਹੇ ਹੈਗੇ ਆ। ਖੇਤਾਂ ਦੇ ਵਿੱਚ ਗੇੜਾ ਮਾਰਨ 'ਚ ਹੀ ਆਪਾਂ ਨੂੰ ਸਮੱਸਿਆ ਆ ਰਹੀ ਹੈਗੀ ਆ ਤਾਂ ਬਹੁਤ ਵੱਡੀ ਗਲਤੀ ਹੈ। ਕਿਸੇ ਕੋਲੇ 40 ਕਿੱਲੇ ਆ, ਕਿਸੇ ਕੋਲੇ 200 ਕਿੱਲਾ, ਬੰਦੇ ਲਾਓ, ਖੇਤ ਦੇਖੋ, ਜੇ ਬੌਣੇ ਬੂਟੇ ਹੈਗੇ ਆ ਕੱਢ ਕੇ ਸੈਂਪਲਿੰਗ ਕਰਵਾਓ। ਇਹ ਕੋਈ ਨਾਰਮਲ ਚੀਜ਼ ਨਹੀਂ ਹੈਗੀ। ਜਦੋਂ ਵੀ virus ਚਾਹੇ ਇਨਸਾਨਾਂ 'ਚ ਆਵੇ, ਚਾਹੇ virus ਕਿਸੇ ਪੌਦਿਆਂ 'ਚ ਆਵੇ, ਚਾਹੇ ਜਾਨਵਰਾਂ 'ਚ ਆਵੇ, ਤਾਂ ਇਨਫੈਕਟਡ ਚੀਜ਼ ਦਾ ਮਰਨਾ ਹੁੰਦਾ ਤੇ ਬਚੀ ਨੂੰ ਬਚਾਉਣਾ ਪੈਂਦਾ। ਇਹ ਫਸਲ ਦੇ ਵਿੱਚ ਵੀ ਜਿਹੜੀ ਇਨਫੈਕਟਡ ਚੀਜ਼ ਹੈਗੀ ਹੈ, ਬਾਹਰ ਕੱਢ ਕੇ ਟੋਏ 'ਚ ਨੱਪ ਦਿਓ ਜਾਂ ਸੈਂਪਲ ਕਰਾਓ, ਉਹਨੂੰ ਖਤਮ ਕਰਨਾ ਪਏਗਾ। virus ਨੂੰ ਫੈਲਾਉਣ ਵਾਲੀ ਜਿਹੜੀ ਵੀ ਚੀਜ਼ ਆ, ਜਿਵੇਂ ਕਰੋਨਾ ਕਾਲ 'ਚ ਆਪਾਂ ਨੱਕ ਜਾਂ ਢੱਕਦੇ ਹੁੰਦੇ ਸੀ, ਇਹਦੇ ਵਿੱਚ ਵੀ ਇਹਨੂੰ ਫੈਲਾਉਣ ਵਾਲਾ ਸਿਰਫ ਚਿੱਟਾ ਤੇਲਾ ਹੈ। ਠੀਕ ਆ, ਮੈਂ ਤੇਲਾ ਸ਼ਬਦ ਯੂਜ਼ ਕਰ ਰਿਹਾ, ਰਸ ਚੂਸਕ ਕੀੜਾ ਹੈਗਾ, ਚਿੱਟੀ ਪਿੱਠ ਵਾਲਾ ਟਿੱਡਾ, WBP 'ਚ ਕਹਿੰਦੇ ਆਪਾਂ ਉਹਨੂੰ। ਉਹ ਜੇ ਮਿਲਦਾ ਹੈਗਾ ਉਹਨੂੰ ਮਾਰੋ, ਉਹਨੂੰ ਖਤਮ ਕਰੋ। 2 ਸਪਰੇਅ ਹਫ਼ਤੇ 'ਚ ਹੋ ਸਕਦੇ ਆ। ਪਰ ਮੈਂ ਇੱਕ ਵਾਰੀ-ਵਾਰੀ ਗੱਲ ਕਹਿਣਾ ਹੈਗਾ, ਕਿਉਂਕਿ ਇਸ ਸਮੱਸਿਆ ਦੇ ਹੱਲ ਲਈ ਕੰਪਨੀਆਂ ਦੇ ਏਜੰਟ ਵੀ ਤੁਰੇ ਫਿਰਦੇ ਆ, ਦੁਕਾਨਾਂ ਦੇ ਉੱਤੇ ਵੀ ਬਹੁਤ ਸਾਰਾ ਮਟੀਰੀਅਲ ਪਿਆ ਹੈਗਾ। ਤੁਸੀਂ ਕੋਈ ਗਰੋਥ ਪ੍ਰਮੋਟਰ ਪਾਓਗੇ, ਜ਼ਿੰਕ ਦੀ ਸਪਰੇਅ ਕਰੋਗੇ, ਫੰਗੀਸਾਈਡ ਪਾਓਗੇ ਜਾਂ ਫੰਗੀਸਾਈਡ ਦੀ ਸਪਰੇਅ ਕਰੋਗੇ ਤਾਂ ਉਹਦਾ ਕੋਈ ਤਾਲੁਕ ਨਹੀਂ ਹੈਗਾ, ਪੈਸਿਆਂ ਨੂੰ ਅੱਗ ਲਾਉਣ ਦੇ ਬਰਾਬਰ ਆ। ਪਰ ਜੇ ਤੁਸੀਂ ਇਹਦਾ ਹੱਲ ਕਰਨਾ, ਹੱਲ ਇੰਨਾ ਹੀ ਹੋ ਸਕਦਾ ਵੀ ਇਹ ਜਿੰਨਾ ਆ ਗਿਆ ਉਹਨੂੰ ਖਤਮ ਕਰ ਦਈਏ, ਅੱਗੇ ਵਧੇ ਨਾ ਬਸ। ਤੇ ਅੱਗੇ ਵਧਣ ਤੋਂ ਰੋਕਣ ਲਈ ਜਿਹੜਾ ਚਿੱਟਾ ਤੇਲਾ ਹੈਗਾ ਇਹਦੇ ਵੈਕਟਰ ਦੇ ਰੂਪ ਵਿੱਚ ਕੰਮ ਕਰ ਰਿਹਾ ਹੈਗਾ, ਉਹਦੇ ਲਈ Advisory ਜਾਰੀ ਹੋਈ ਹੈ HAU ਤੋਂ। ਸ਼ਾਇਦ ਕੁਝ ਟਾਈਮ ਤੋਂ ਬਾਅਦ ਮੇਰੀ ਵੀਡੀਓ ਪਾਉਣ ਤੋਂ 2-4 ਘੰਟੇ ਜਾਂ ਅਗਲੇ ਦਿਨ ਇਹਦੇ ਵਿੱਚ PAU ਵੀ ਇਨਵੋਲਵ ਹੋ ਜਾਏ Advisory ਦੇ ਵਿੱਚ, ਤੇ pusa ਦੀਆਂ ਟੀਮਾਂ ਵੀ ਇਸ ਦੇ ਉੱਤੇ ਅੱਜ ਮੰਡੇ ਟਿਊਜ਼ਡੇ ਨੂੰ ਨਿਕਲੀਆਂ ਹੋਈਆਂ। ਬਹੁਤ ਸਾਰੇ ਏਰੀਏ ਦੇ ਵਿੱਚ ਆਇਡੈਂਟੀਫਿਕੇਸ਼ਨ ਹੋ ਰਹੀ ਹੈਗੀ ਆ। ਇਹਨੂੰ ਕੰਟਰੋਲ ਕਰਨ ਦੇ ਲਈ ਤੁਹਾਡੀਆਂ ਪੁਰਾਣੀਆਂ ਸਪਰੇਹਾਂ, ਡਾਈਨੋਟੋਫਰੋਨ 80 ਗ੍ਰਾਮ ਹੋ ਸਕਦਾ, ਠੀਕ ਹੈ, ਪੈਕਸਾਲੋਨ ਸਪਰੇਅ ਹੈਗਾ ਉਹ ਵੀ 94 ml ਪ੍ਰਤੀ ਏਕੜ ਹੋ ਸਕਦਾ ਹੈਗਾ, ਤੇ ਚੈਸ ਵਾਲਾ ਪਾਈਮੈਟ੍ਰੋਜਨ ਜਿਹੜਾ 120 ਗ੍ਰਾਮ ਹੋ ਸਕਦਾ। ਹੋਰ ਬਹੁਤ ਸਾਰੀਆਂ ਸਪਰੇਹਾਂ ਦੀ ਲਿਸਟ ਸਕਰੀਨ ਤੇ ਆ ਰਹੀ ਹੈ, ਤੁਸੀਂ ਜਿਹੜਾ ਮਿਲਦਾ ਕਰ ਸਕਦੇ ਹੋ, ਸਸਤਾ ਮਹਿੰਗਾ ਤੁਸੀਂ ਕਰ ਸਕਦੇ ਹੋ। ਬਟ ਇਹ ਨਹੀਂ ਹੈਗਾ ਵੀ ਤਾਕਤ ਵਾਲੀ ਸਪਰੇਅ ਨਾਲ ਮਸਲਾ ਹੱਲ ਹੋ ਜਾਊਗਾ, ਕਿਉਂਕਿ ਸਾਡੇ ਤੇ ਵੀ ਬੜੇ ਇਲਜ਼ਾਮ ਲੱਗਦੇ ਹੈਗੇ ਤੁਸੀਂ ਯੂਨੀਵਰਸਿਟੀ ਦੇ ਚਮਚੇ ਹੋ।
ਚਮਚੇ ਨਹੀਂ, ਯੂਨੀਵਰਸਿਟੀ ਕੋਈ ਪ੍ਰਾਈਵੇਟ ਨਹੀਂ ਹੈਗੀ, ਸਰਕਾਰੀ ਹੈ, ਆਪਣੇ ਪੈਸੇ ਨਾਲ ਚੱਲਦੀ ਹੈ, ਆਪਣਾ ਹੱਕ ਆ ਉਸ 'ਤੇ ਹਰ ਕੰਮ ਲੈਣ ਦਾ, ਹਰ ਕੰਮ ਨਾਲ ਤਾਲਮੇਲ ਬਣਾਉਣ ਦਾ। ਇਹ ਜਾਣਕਾਰੀ ਕਿਸੇ ਪਾਸਿਓਂ ਆ ਰਹੀ ਹੈ, ਲੈਬਾਂ ਆਪਣੇ ਕੋਲੇ ਲੱਗੀਆਂ ਹੋਈਆਂ, ਆਇਡੈਂਟੀਫਿਕੇਸ਼ਨ ਤਾਂ ਆਪਾਂ ਹੀ ਕਰਾਉਣੀ ਆ। ਕੋਈ ਵੀ ਰਾਜਨੀਤਿਕ ਬੰਦਾ, ਕੋਈ ਮੀਡੀਆ ਤੁਹਾਡੇ ਖੇਤ ਦੇ ਵਿੱਚ ਨਹੀਂ ਆਉਣ ਵਾਲਾ, ਉਹਨਾਂ ਕੋਲੇ ਹੋਰ ਹੀ ਮੁੱਦੇ ਹੈਗੇ ਆ। ਉਹਨਾਂ ਨੇ ਤਾਂ ਯੂਟਿਊਬਰਾਂ ਨੂੰ, ਗੰਦ ਪਾਉਣ ਵਾਲਿਆਂ ਨੂੰ ਸਿਕਿਉਰਟੀਆਂ ਦਵਾਈਆਂ ਹੈਗੀਆਂ, ਤੇ ਆਪਾਂ ਜਿਹੜੇ ਇਸ ਲਾਈਨ ਦੇ ਵਿੱਚ 10-15 ਬੰਦੇ ਕੰਮ ਕਰ ਰਹੇ ਹੈਗੇ ਆ, ਇਹ ਆਪਣੀ ਜ਼ਿੰਮੇਵਾਰੀ ਬਣਦੀ ਆ, ਅਕਾਊਂਟੇਬਿਲਟੀ ਹੈਗੀ ਆ ਕਿ ਆਪਾਂ ਫੀਲਡ ਦੀਆਂ ਪ੍ਰੋਬਲਮਾਂ ਉੱਪਰ ਤੱਕ ਲੈ ਕੇ ਜਾਈਏ। ਸਾਇੰਟਿਸਟ ਦਾ ਰੋਲ ਹੋਵੇ। ਮੈਂ ਪਹਿਲਾਂ ਵੀ ਵੀਡੀਓ ਪਾਈ ਸੀ 2 ਮਹੀਨੇ ਪਹਿਲਾਂ, ਮਈ ਨੂੰ, 13 ਮਈ ਨੂੰ, ਕਿ ਵੀਰੇ ਤੁਸੀਂ jhona ਤਾਂ ਅਗੇਤਾ ਲਾਉਣ ਦਾ ਪ੍ਰੋਗਰਾਮ ਬਣਾ ਲਿਆ, ਵੱਡੀਆਂ ਜ਼ਮੀਨਾਂ ਵਾਲਿਆਂ ਨੂੰ ਹੁੰਦਾ ਵੀ ਆ 3 ਸ਼ਿਫਟਾਂ 'ਚ jhona ਲਾ ਦਿਆਂਗੇ, ਤੇ ਅਗੇਤਾ ਆ ਜੇ ਲਾਈਟ ਅਗੇਤੀ ਮਿਲ ਜੇ ਲਾਈਟ, ਉਹ ਹੋ ਗਿਆ ਕੰਮ ਐਤਕੀਂ। ਪਰ ਉਹ ਖਤਰਾ ਜਿਹੜਾ ਸੀਗਾ, ਉਹ ਖਤਰਾ ਜਿਉਂ ਦਾ ਤਿਉਂ ਆ, ਲੈਣਾ ਤਾਂ ਫਸਲ ਤੋਂ ਝਾੜ ਸੀਗਾ, ਉਹ ਖਤਰੇ 'ਚ ਪੈ ਗਿਆ। ਜਦੋਂ ਇਸ ਬੌਣੇ ਬੂਟੇ ਦਾ ਰੋਗ virus ਆਇਆ ਸੀਗਾ ਤਾਂ ਤੁਸੀਂ ਸੋਚ ਕੇ ਦੇਖੋ, ਸਮਰਾਲਾ, ਫਤਿਹਗੜ੍ਹ ਸਾਹਿਬ, ਇਹ ਮੋਹਾਲੀ ਰੋਡ ਜਿਹੜਾ ਰਾਜਪੁਰਾ ਰੋਡ ਹੈਗਾ, ਇੱਥੇ ਬਹੁਤ ਸਾਰੇ ਫਾਰਮਰ ਦਾ ਝਾੜ 10-15 ਕੁਆਂਟਲ ਹੀ ਰਹਿ ਗਿਆ ਸੀ। ਕੀ ਆਪਣਾ ਗੁਜ਼ਾਰਾ ਹੈ 10-15 ਕੁਆਂਟਲ ਝੋਨੇ 'ਤੇ? ਕਿਸੇ ਪ੍ਰਕਾਰ ਦਾ ਆਪਾਂ ਠੇਕਾ ਪੂਰਾ ਕਰ ਲਾਂਗੇ, ਆਪਣੇ ਖਰਚੇ ਪੂਰੇ ਕਰ ਲਾਂਗੇ? ਨਹੀਂ ਹੋਣਾ ਹੈਗਾ। ਤਾਂ ਹੁਣ ਫਸਲਾਂ ਚਾਹੇ ਅਗੇਤਾ ਲੱਗਿਆ, ਪਛੇਤਾ ਲੱਗਿਆ, ਜੂਨ ਦੇ ਪਹਿਲੇ ਹਫ਼ਤੇ, ਜੂਨ ਦੇ ਆਖਰੀ ਹਫ਼ਤੇ ਦਾ, ਐਨੀ ਵੈਰਾਈਟੀ ਹੈ, ਕੋਈ ਵੈਰਾਈਟੀ ਦਾ ਮਤਲਬ ਨਹੀਂ ਹੈਗਾ ਇਹਦੇ ਵਿੱਚ, ਕਿਸੇ ਵੈਰਾਈਟੀ ਦੇ ਵਿੱਚ virus ਪ੍ਰਤੀ ਰੈਜ਼ਿਸਟਿਵਿਟੀ ਨਹੀਂ ਹੈਗੀ। ਬਸ ਜੇ ਉਹਦੇ ਰਸ ਚੂਸ ਕੀੜਾ, ਚਿੱਟੀ ਪਿੱਠ ਵਾਲਾ ਟਿੱਡਾ ਆਇਆ, ਉਹਨੂੰ ਮਾਰਨ ਲਈ ਜੋ ਸਪਰੇਅ ਤੁਹਾਡੀ ਇਹਤਿਆਤ ਹੈਗਾ ਵਰਤ ਲਓ, ਤੇ ਬੂਟਿਆਂ ਦੀ ਆਇਡੈਂਟੀਫਿਕੇਸ਼ਨ ਕਰੋ, ਸੈਂਪਲਿੰਗ ਕਰਵਾਓ, ਤੇ ਆਪਣੇ ਏਰੀਏ ਦੇ ਵਿੱਚ ਅਨਾਉਂਸਮੈਂਟਾਂ ਵੀ ਕਰਵਾਓ, ਝੋਨੇ ਵਾਹੁਣ ਦੀ ਲੋੜ ਨਾ ਪਵੇ। ਇੱਕ ਏਕੜ ਦੇ ਵਿੱਚ 90,000 ਤੋਂ ਲੈ ਕੇ 1.5 1.75 ਲੱਖ ਤੱਕ ਦੇ ਬੂਟੇ ਲੱਗੇ ਹੁੰਦੇ ਆ। 5-4 ਪੱਟੇ ਜਾ ਸਕਦੇ ਆ, 20-50 ਪੱਟੇ ਜਾ ਸਕਦੇ ਆ। 50,000 25,000 ਬੂਟਾ ਨਹੀਂ ਪੱਟਿਆ ਜਾ ਸਕਦਾ ਜ਼ਿਮੀਂਦਾਰ ਤੋਂ ਕਦੇ ਵੀ। ਮੇਰੀ ਬੇਨਤੀ ਹੈ, ਇਸ ਜਾਣਕਾਰੀ ਨੂੰ ਪ੍ਰਮਾਣ ਕਰਿਓ, ਇਹ 'ਤੇ ਫੁੱਲ ਚੜਾਇਓ, ਸ਼ੇਅਰ ਕਰਿਓ। ਅੱਜ ਸ਼ੇਅਰ ਦੀ ਲੋੜ ਆ ਤੁਹਾਡੇ ਦੀ। ਮੈਨੂੰ ਫੇਸੇ ਨਹੀਂ ਆਉਣੇ ਹੈਗੇ ਸ਼ੇਅਰ ਦੇ ਨਾਲ। ਇਹ ਜਾਣਕਾਰੀ ਉਸ ਤੱਕ ਪਹੁੰਚੇ ਜਿੱਥੇ ਤੱਕ ਆਪਣੀਆਂ ਸਮੱਸਿਆਵਾਂ ਹੈਗੀਆਂ। ਇਕੱਲੇ ਡਾਕਟਰ ਕੁਛ ਨਹੀਂ ਕਰ ਸਕਦੇ, ਸਾਇੰਟਿਸਟ ਕੁਛ ਨਹੀਂ ਕਰਦੇ, ਪਰ ਦੁਕਾਨਦਾਰ ਬਹੁਤ ਕੁਛ ਕਰ ਸਕਦੇ ਆ। ਉਹਨਾਂ ਦੀਆਂ ਵੀ ਬਹੁਤ ਸਮੱਸਿਆਵਾਂ ਹੈਗੀਆਂ, ਪਰ ਇਸ ਤਰ੍ਹਾਂ ਦੇ ਮਾੜੇ ਸਮੇਂ ਦੇ ਵਿੱਚ ਆਪਾਂ ਨੂੰ ਬਿਜ਼ਨਸ ਨਹੀਂ ਕਰਨਾ ਚਾਹੀਦਾ, ਆਪਾਂ ਨੂੰ ਤਾਲਮੇਲ ਦੇ ਨਾਲ ਸਮੱਸਿਆ 'ਤੇ ਭਾਰੀ ਪੈਣਾ ਚਾਹੀਦਾ। ਜਦੋਂ ਵੀ virus ਆਉਂਦਾ, ਚਾਹੇ ਬਨਸਪਤੀ, ਪਸ਼ੂਆਂ ਦੇ, ਇਨਸਾਨਾਂ ਦੇ ਵਿੱਚ ਵੱਡੇ ਪੱਧਰ 'ਤੇ ਨੁਕਸਾਨ ਕਰਕੇ ਜਾਂਦਾ, ਇਹਤਿਆਤ ਸਿਖਾ ਕੇ ਜਾਂਦਾ ਆਪਾਂ ਨੂੰ। ਪਹਿਲਾਂ ਵੀ ਆਇਆ ਸੀ, ਆਪਾਂ ਨਹੀਂ ਸੰਭਲੇ, ਹੁਣ ਆਪਾਂ ਨੂੰ ਸੰਭਲਣ ਦੀ ਲੋੜ ਆ। ਬਹੁਤ ਧੰਨਵਾਦ।